ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਤਲਵੰਡੀ ਭਾਈ ਦੇ ਵਿੱਚ। ਤਲਵੰਡੀ ਭਾਈ ਸ਼ਹਿਰ ਤੋਂ ਤੁਸੀਂ ਫਿਰੋਜ਼ਪੁਰ ਵਾਲੇ ਚੌਂਕ ਤੋਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਦੂਰੀ ਤੈਅ ਕਰਨੀ ਆ। ਜਦੋਂ ਤੁਸੀਂ ਨਾਕਾ ਲੰਘੋਗੇ ਤੇ ਨਾਕੇ ਤੋਂ ਬਾਅਦ ਇੱਕ ਕੱਟ ਮਿਲਦਾ ਤੁਹਾਨੂੰ ਮਿੱਤਰੋ। ਉਹ ਕੱਟ ਵੈਸੇ ਹਾਈਵੇ ਦੇ ਉੱਤੇ ਮੌਜੂਦ ਨਹੀਂਗਾ, ਉਹ ਆਮ ਬਣਿਆ ਹੋਇਆ ਕੱਟ ਆ। ਉਹ ਕੱਟ ਤੋਂ ਤੁਸੀਂ ਦੂਜੀ ਸਾਈਡ ਹੋ ਕੇ ਬਸ ਸਿੱਧਾ ਬਾਈ ਹੁਣਾਂ ਦੇ ਮਾੜਾ ਜਿਹਾ ਅੱਗੇ ਜਾ ਕੇ ਘਰਾਂ ਨੂੰ ਉਤਰ ਆਉਣਾ। ਥੱਲੇ ਉਲਟ ਸਾਈਡ ਜਿਹੜਾ ਤਲਵੰਡੀ ਭਾਈ ਵਾਲੇ ਸ਼ਹਿਰ ਵਾਲੇ ਪਾਸੇ ਬਾਈ ਹੁਣਾਂ ਦੇ ਘਰ ਵਸੇ ਹੋਏ ਆ ਮਿੱਤਰੋ। ਕਿਸ ਘਰ ਦੇ ਵਿੱਚ ਮੈਂ ਮੌਜੂਦ ਆ, ਕੀ ਡਿਮਾਂਡ ਆ, ਕਿਹੜੀ ਮੱਝ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲੈ ਲੈਂਦੇ ਆ। ਆਓ ਮਿਲਦੇ ਆ ਬਾਈ ਹੁਣਾਂ ਨੂੰ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਪੂ ਜੀ, ਹੋਰ ਕੀ ਹਾਲ ਚਾਲ ਹੈ?
ਵਧੀਆ ਜੀ ਬਾਈ, ਤੁਸੀਂ ਦੱਸੋ?
ਸਿਹਤਾਂ ਦੇ ਪਰਿਵਾਰ ਵੀਰੇ?
ਵਧੀਆ, ਠੀਕ ਠਾਕ ਬਾਈ, ਤੁਸੀਂ ਦੱਸੋ?
ਅੱਛਾ ਵੀਰੇ, ਨਾਮ ਦੱਸ ਦਈਏ ਇੱਕ ਵਾਰੀ ਆਪਣਾ।
ਨਾਮ ਬਾਈ ਲਵਦੀਪ ਸਿੰਘ ਸਨ of Jasvir Singh.
ਜੀ। ਜੀ।
ਪਿੰਡ ਆਪਣਾ ਵੈਸੇ ਕਰਮਿੱਤੀ ਹੈ ਪੁਰਾਣਾ।
ਜੀ, ਕਰਮਿੱਤੀ ਪਿੰਡ ਪੁਰਾਣਾ ਆਪਣਾ। ਆਪਣੇ ਕੋਠੇ ਆ ਗਏ ਇਹ ਵੀਰੇ?
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਆਪਣੀ ਕਲੋਨੀ ਆ ਗਈ ਨਵੀਂ ਕੱਟੀ ਵੀ।
ਨਵੀਂ ਕੱਟੀ ਹੋਈ ਕਲੋਨੀ।
ਹਾਂਜੀ।
ਕੀ ਨਾਂ ਰੱਖਿਆ ਹੋਇਆ ਕਲੋਨੀ ਦਾ ਕਿ ਨਵੀਂ ਕੱਟੀ ਕਲੋਨੀ?
ਨਹੀਂ, ਹਜੇ ਤਾਂ ਨਵੀਂ ਆ, ਸ਼ਹੀਦਗੰਜ ਰੋਡ ਵਾਲੇ ਵੱਜਦਾ ਇਹ ਤਾਂ।
ਠੀਕ ਹੈ, ਠੀਕ ਹੈ ਵੀਰੇ। ਅੱਛਾ ਵੱਡੇ ਬਾਈ, ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਸੂੰਦੀ ਹੈ ਵੀਰੇ?
ਇਹ ਵੀਰੇ ਹੁਣ ਤੀਜੇ ਸੂਏ ਆ, ਪਹਿਲਾਂ ਦੋ ਸੂਏ ਆਪਣੇ ਘਰ ਦੀ ਮੱਝ ਆ ਇਹ।
ਠੀਕ ਹੈ ਵੀਰੇ। ਕਿੰਨਾ ਦੁੱਧ ਚੋਂਦੇ ਰਹੇ ਆਪਾਂ ਵੀਰੇ ਨੇ ਫਿਰ?
ਤੇ ਇਹ ਤੀਜਾ ਸੂਆ। ਇਹਦਾ ਦੁੱਧ ਚੋਂਦੇ ਰਹੇ ਬਈ 10 11, 10 11 ਦਾ ਹੈਗਾ ਹੱਦ।
ਹਾਂ, ਮਾੜਾ ਇੰਨਾ ਚੋਂਦੇ ਰਹੇ ਆਪਾਂ ਹੈਂ।
ਹਾਂਜੀ।
ਠੀਕ ਹੈ ਵੀਰੇ। ਅੱਛਾ ਬ੍ਰਦਰ, ਇਹਦੇ ਦਿਨ ਕਿੰਨੇ ਪਏ ਆ ਹਜੇ?
ਦੇਣੇ ਤੇ ਬਈ ਵੈਸੇ ਤਾਂ 25 ਤਰੀਕ ਤੇ ਪੂਰੇ ਹੀ ਸੀਗੇ, ਤੇ ਹੁਣ ਇਹ ਉੱਤੇ ਲਈ ਜਾਂਦੀ ਵੀ ਇੱਧਰ।
ਜੀ। ਹੁਣ ਮਾੜਾ ਜਿਹੜੇ ਉਹ ਦਿਨ ਆ ਉੱਪਰ ਜਾਂਦੀ ਪਈ ਆ ਹੈ। ਠੀਕ ਹੈ,
ਹਾਂਜੀ, ਮੰਨ ਕੇ ਚੱਲੋ ਵੀ 2-4 ਦਿਨ ਵੀ ਸੂ ਪਊਗੀ, 2-4 ਦਿਨਾਂ ਤੱਕ।
ਦੋਵਾਂ ਚਾਰਾਂ ਦਿਨਾਂ 'ਚ ਸੂ ਪਊਗੀ।
ਹਾਂਜੀ।
ਅੱਛਾ ਵੀਰੇ, ਕੀ ਰੇਟ ਰੱਖਣ ਦਾ ਇਰਾਦਾ ਬਣਾਇਆ ਜਾਂਦਾ ਬਾਈ?
ਰੇਟ ਬਈ ਇਹ ਤਾਂ ਹੈਗਾ ਵੀ 1,10,000 ਤੱਕ ਆ ਆਪਾਂ ਦਾ।
ਬਸ ਠੀਕ ਹੈ, ਲਾਡ ਪਿਆਰ ਥੋੜਾ ਬਹੁਤਾ ਹੋ ਜਾਊਗਾ ਬਾਈ।
ਕੋਈ ਨਹੀਂ, ਕਰ ਲਾਂਗੇ ਵੀਰੇ ਮੌਕੇ ਤੇ ਆਪਾਂ।
ਲੈ ਵੀ ਮਿੱਤਰੋ, ਦਰਸ਼ਕ ਵੀਰੋ, ਤੁਹਾਨੂੰ ਦੱਸ ਦਿੰਦਾ ਮੈਂ, ਕਿਉਂਕਿ ਇਹਦਾ ਦੋ ਘੱਟ ਲੱਖ 97 98 ਹਜ਼ਾਰ ਰੁਪਈਆ ਇੱਥੇ ਲੋਕਲ ਵਪਾਰੀ ਲਾਉਂਦੇ ਆ ਬਾਈ ਹੁਣਾਂ ਨੂੰ। ਇਹ ਤੁਹਾਨੂੰ ਇਸ ਕਰਕੇ ਦੱਸਿਆ ਤੁਸੀਂ ਝਾਕ ਕਰੋ, ਕਿਉਂਕਿ ਬਾਈ ਹੁਣੀ ਇੱਕ 30 ਡਿਮਾਂਡ ਕਰਦੇ ਸੀ। ਆਪਾਂ ਡਿਮਾਂਡ ਆ ਜਿਹੜੀ ਬਾਈ ਹੁਣਾਂ ਨੂੰ ਉਸ ਹਿਸਾਬ ਤੇ ਕਰਾਈ ਪਹਿਲਾਂ ਹੀ ਵੀ ਤੁਹਾਡਾ ਸੌਦਾ ਜਿਹੜਾ ਉਹ ਤੈਅ ਮੁਕੰਮਲ ਹੋ ਜਾਵੇ। ਤੀਜਾ ਸੂਆ ਸੂੰਦੀ ਆ, ਦੇਣੇ ਦੇ ਕਾਗਜ਼ੀ ਜਿਹੜੇ ਉਹ ਪੂਰੇ ਆ, ਉੱਪਰ ਇਹ 2-4 ਦਿਨ ਜਾ ਸਕਦੀ ਆ ਮਿੱਤਰੋ। ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ, ਦੁੱਧ 10-11 ਕਿਲੋ ਕੰਡੇ ਵਾਲਾ ਐਨ ਦਿੰਦੀ ਰਹਿੰਦੀ ਆ। ਲੇਵੇ ਭਾਂਡੇ ਵਾਲੀ ਮੈਂਹ ਮਿੱਤਰੋ, ਬਣਦੀ ਤਣਦੀ ਮੂੰਹ ਮੱਥੇ। ਜਿਹੜੇ ਭਰਾਵਾਂ ਨੇ ਘੱਟ ਪੈਸਿਆਂ ਦੇ ਵਿੱਚ ਮੈਂਹ ਲੈਣੀ ਆ, ਥੋੜੇ ਰੁਪਈਆਂ ਦੇ ਵਿੱਚ ਮੈਂਹ ਲੈਣੀ ਆ, ਫਿਰ ਤੁਸੀਂ ਬਾਈ ਹੁਣਾਂ ਨਾਲ ਰਾਬਤਾ ਕਾਇਮ ਕਰ ਲਿਆ ਜੇ। ਘਰੇਲੂ ਪਰਿਵਾਰ ਆ, ਘਰੇਲੂ ਮੱਝ ਮਿਲ ਜੂਗੀ ਤੁਹਾਨੂੰ ਮਿੱਤਰੋ, ਤਸੱਲੀ ਵਾਲੀ ਮੈਂਹ ਮਿਲ ਜੂਗੀ ਤੁਹਾਨੂੰ, ਘਰੋਂ ਮੈਂਹ ਮਿਲ ਜੂਗੀ। ਅੱਛਾ ਵੀਰੇ, ਇਹ ਦੁੱਧ ਕਿੰਨਾ ਕੁ ਟਾਈਮ ਪਿਆ ਜਾਂਦੀ ਬਣ ਕੇ? ਮਿਲ ਜਾਂਦੀ 7-8 ਮਹੀਨੇ?
ਬਣ ਕੇ ਹਾਂ ਹਾਂ, ਦੇ ਜਾਂਦੀ ਬਈ।
ਠੀਕ ਹੈ ਵੀਰੇ। ਮਤਲਬ ਹੱਥ ਹੁੱਥ ਦਾ ਤਾਂ ਨਹੀਂ ਕਰਦੀ ਜਿਵੇਂ ਬੁੜੀ ਦਾ?
ਨਾ ਨਾ, ਜਮਾਂ ਨਹੀਂ, ਹੱਥ ਦਾ ਜਮਾਂ ਨਹੀਂ, ਜਿਹੜਾ ਮਰਜ਼ੀ ਚੋ ਲਵੇ।
ਜਿਹੜਾ ਮਰਜ਼ੀ ਚੋ ਲਵੇ ਹੈ। ਠੀਕ ਹੈ। ਅੱਛਾ ਵੀਰੇ, ਨੰਬਰ ਕਿੰਨਾ ਆਪਣਾ ਵੱਡੇ ਬਾਈ?
ਨੰਬਰ ਆਪਣਾ ਹੈਗਾ ਵੀਰੇ 8437761215।
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ।
8437761215।
ਠੀਕ ਹੈ ਵੀਰੇ, ਇਸ ਨੰਬਰ ਤੇ ਕਰ ਲਿਓ ਮਿੱਤਰੋ ਤੁਸੀਂ ਵੀਰੇ ਹੁਣਾਂ ਦੇ ਨਾਲ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।